ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਲਗਾਤਾਰ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾ ਰਹੀ ਹੈ, ਜਿਸ ਤਹਿਤ ਨਸ਼ਾ ਤਸਕਰਾਂ ਤੇ ਨਸ਼ਾ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਜੋ ਲੋਕ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭਰਤੀ ਕਰਵਾਇਆ ਜਾ ਰਿਹਾ ਹੈ। ਪਰ ਉੱਥੇ ਹੀ ਪੰਜਾਬ ਦੇ ਸਮਰਾਲਾ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਸਮਰਾਲਾ ਦੇ ਨਾਲ ਲੱਗਦੇ ਪਿੰਡ ਦੇ ਵਿੱਚ ਜਿੱਥੇ ਕਿ ਇੱਕ ਪਤੀ ਪਤਨੀ ਘਰ ਦੇ ਵਿੱਚ ਹੀ ਦਿਨ ਰਾਤ ਨਸ਼ੇ ਦੇ ਵਿੱਚ ਡੁੱਬੇ ਰਹਿੰਦੇ ਸੀ ਤੇ ਇਸ ਜੋੜੇ ਦੇ ਕੋਲ ਇੱਕ 4 ਸਾਲ ਦੀ ਬੱਚੀ ਵੀ ਹੈ, ਜੋ ਕਿ ਘਰ ਦੇ ਵਿੱਚ ਰੁਲ ਰਹੀ ਸੀ, ਜਿਸ ਦੀ ਸੂਚਨਾ ਲੋਕਾਂ ਨੇ ਬੱਚੀ ਦੇ ਭਵਿੱਖ ਦੇ ਲਈ ਪੁਲਿਸ ਨੂੰ ਦਿੱਤੀ, ਜਿਸ ਦੇ ਚਲਦਿਆਂ ਪੁਲਿਸ ਉਹਨਾਂ ਦੇ ਘਰ ਪਹੁੰਚੀ ਤੇ ਜਦੋਂ ਪੁਲਿਸ ਨੇ ਦੇਖਿਆ ਤਾਂ ਪੁਲਿਸ ਦੇ ਖੁਦ ਹੀ ਹੋਸ਼ ਉੱਡ ਗਏ।
ਪਹਿਲਾਂ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਸਾਡੇ ਐਸਐਸਪੀ ਸਾਹਿਬ ਦੇ ਮਾਨਯੋਗ ਸ੍ਰੀ ਜੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਕ ਕਰ ਰਹੇ ਹਾਂ, ਅਤੇ ਉਹਦੇ ਨਤੀਜਾ ਤਹਿਤ ਸਾਨੂੰ ਕੱਲ੍ਹ ਇੱਕ ਪਿੰਡ ਉਟਾਲਾ ਤੋਂ ਪਤਵੰਤੇ ਸੱਜਣਾਂ ਨੇ ਸਹਿਯੋਗ ਕੀਤਾ ਕਿ ਇੱਥੇ ਇੱਕ ਮੀਆਂ ਬੀਵੀ ਨਸ਼ਾ ਕਰਨ ਦੇ ਆਦੀ ਨੇ, ਨਸ਼ਾ ਦੇ ਵਿੱਚ ਨੇ। ਤਾਂ ਤੁਰੰਤ ਅਸੀਂ ਐਕਸ਼ਨ ਕਰਦੇ ਹੋਏ ਜਿੱਥੇ ਸਾਡੇ ਮੁਲਾਜ਼ਮ ਪਹੁੰਚੇ ਪਿੰਡ ਉਟਾਲਾ, ਤਾਂ ਉਹਦਾ ਨਾਂ ਪਤਾ ਪੁੱਛਿਆ, ਰਵਿੰਦਰ ਸਿੰਘ, ਇਹ ਪਿੰਡ ਇੱਥੋਂ ਮਰੌਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ, ਇਹਦੀ ਵਾਈਫ ਪ੍ਰੀਤੀ, ਨਸ਼ਾ ਕੀਤਾ ਸਾਨੂੰ ਜਾਪਿਆ। ਅਸੀਂ ਤੁਰੰਤ ਇਹਨਾਂ ਨੂੰ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਅਤੇ ਅੱਜ ਡੋਪ ਟੈਸਟ ਵੀ ਕਰਾਇਆ, ਦੋ ਹੀ ਪੋਜ਼ੀਟਿਵ ਆਏ ਨੇ। ਇਹ ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਸਿਵਲ ਹਸਪਤਾਲ ਸਮਰਾਲਾ ਵਿਖੇ ਇਲਾਜ ਅਧੀਨ ਦਾਖਲ ਕਰਾ ਦਿੱਤਾ ਹੈ ਅਤੇ ਅੱਗੇ ਅੱਗੇ ਅਸੀਂ ਹੁਣ ਇਹਨਾਂ ਦੀ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਕਿੰਨੀ ਕੁ ਉਮਰ ਦੇ ਨੇ ਇਹ ਤੇ ਇਹਨਾਂ ਦੇ ਬੱਚਾ ਵੀ ਹੈ ਕੋਈ?
ਜੀ, ਇਹਨਾਂ ਦੇ ਰਵਿੰਦਰ ਸਿੰਘ ਦੇ ਅਤੇ ਜਿਹੜੀ ਇਹਦੀ ਮਿਸਿਜ ਆ ਪ੍ਰੀਤੀ, ਇਹਦੇ ਇੱਕ ਬੱਚੀ ਆ ਜੀ ਜਿਸ ਦੀ ਉਮਰ 4 ਸਾਲ ਆ ਜੀ।
ਤੇ ਉਹ ਫਿਲਹਾਲ ਕਿੱਥੇ ਹੈ ਜਿਹੜੀ ਬੱਚੀ ਹੈ?
ਜ਼ਿੰਮੇਵਾਰ ਬੰਦਾ ਜੀ ਇੱਕ ਸਾਬਕਾ ਸਰਪੰਚ ਪਿੰਡ ਆਪਣੇ ਚਹਿਲਾਂ ਦਾ ਹਰਪਾਲ ਸਿੰਘ, ਅਤੇ ਇਹਨਾਂ ਦੇ ਜਾਣ ਪਛਾਣ ਵਾਲੇ ਨੇ ਰਵਿੰਦਰ ਸਿੰਘ ਦੇ, ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਜੀ।
ਮੁਲਾਜ਼ਮ ਦੀ ਵੀ ਕੋਈ ਡਿਊਟੀ ਲਗਾਈ ਹੋਈ ਹੈ?
ਉੱਥੇ ਹਾਂਜੀ, ਅਸੀਂ ਕਾਂਸਟੇਬਲ, ਲੇਡੀ ਕਾਂਸਟੇਬਲ ਬਕਾਇਦਾ ਪ੍ਰੋਵਾਈਡ ਕਰੀ ਆ, ਉੱਥੇ ਡਿਊਟੀ ਲਗਾਈ ਆ ਜੀ, ਇਹਨਾਂ ਦੀ ਹੈਲਪ ਕਰ ਸਕੇ।
ਕੰਮ ਕੀ ਕਰਦੇ ਨੇ, ਕੁਝ ਪਤਾ ਲੱਗਿਆ ਜੀ?
ਜੀ, ਜਿਹੜਾ ਰਵਿੰਦਰ ਸਿੰਘ ਆ ਪਿਛੋਕੜ ਇਹ ਮਕੈਨਿਕ ਸੀ ਜੀ ਅਤੇ ਪ੍ਰਾਪਰਟੀ ਡੀਲਰੀ ਦਾ ਵੀ ਕੰਮ ਕਰਦਾ ਜੀ। ਜਿਹੜੀ ਇਹਦੀ ਵਾਈਫ ਆ ਉਹ ਹਾਊਸ ਵਾਈਫ ਆ ਜੀ।
ਇਹ ਖਾਣ ਦੇ ਹੀ ਆਦੀ ਸੀਗੇ ਜਾਂ ਵੇਚਣ ਦੇ?
ਫਿਲਹਾਲ ਤਾਂ ਸਰ, ਇਹ ਨਸ਼ੇ ਦੀ ਗ੍ਰਿਫਤ 'ਚ ਨੇ, ਨਸ਼ਾ ਕਰਨ ਦੇ ਆਦੀ ਨੇ। ਅੱਗੇ ਜੋ ਜੋ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ।
Jagbani ਟੀਵੀ ਦੇ ਲਈ ਸਮਰਾਲਾ ਤੋਂ ਸੰਜੇ ਗਰਗ ਦੀ ਰਿਪੋਰਟ।